ਕੀ ਕਹਿਣਾ ਚਾਹੁੰਦੇ ਹੋ?
ਵੋਟਾਂ ਵਾਲੇ ਤਾਂ ਸਾਰੇ ਆਉਂਦੇ ਨੇ, ਬਾਹਰ ਖੜਕਾਉਂਦੇ ਨੇ, ਪੈਣ ਨਹੀਂ ਦਿੰਦੇ। ਜਦ ਬਾਹਰ ਜੜ ਕੇ ਪੈਨੇ ਆਂਗੇ, ਇੰਨੀ ਗੰਦੀ ਬਦਬੂ ਆਉਂਦੀ ਹੈ, ਕੋਈ 2 ਮਿੰਟ ਖੜ ਕੇ ਦੇਖੇ ਇੱਥੇ। ਅਸੀਂ ਸਾਰਾ ਦਿਨ ਬੱਚੇ ਸਾਡੇ ਤਾਂ ਅੰਦਰ ਬੜੇ ਰਹਿੰਦੇ ਆਂਗੇ ਤੇ ਵੋਟਾਂ ਵਾਲਾ ਕੋਈ ਸੁਣਦਾ ਨਹੀਂ। ਆਖ ਦਿੰਦੇ ਸਾਡਾ ਧਿਆਨ ਰੱਖਿਓ, ਸਾਡਾ ਧਿਆਨ ਰੱਖਿਓ। ਸਾਡਾ ਵੀ ਧਿਆਨ ਰੱਖਣਾ। ਪੈਨਸ਼ਨ ਮੇਰੀ ਨਹੀਂ ਵੱਜਦੀ, ਆਖ ਦਿੰਦੇ ਤੁਹਾਡੇ ਕੋਲ ਜਗ੍ਹਾ ਜ਼ਿਆਦਾ ਹੈਗੀ। ਚਾਰ ਵਾਰੀ ਮੈਂ ਫਾਰਮ ਭਰਤੇ ਤੇ ਰਿਜੈਕਟ ਹੋ ਜਾਂਦੀ ਹੈ, ਆਖ ਦਿੰਦੇ ਤੁਹਾਡੇ ਕੋਲ ਥਾਂ ਵਾਲੀ ਹੈਗੀ।
ਮਹੱਲਾ ਕਿਹੜਾ ਹੈ?
ਅਮਰਪੁਰਾ ਬਸਤੀ, ਗਲੀ ਨੰਬਰ 3।
ਮਾਤਾ, ਕੀ ਨਾਮ ਹੈ ਤੁਹਾਡਾ, ਕਿਹੜਾ ਮਹੱਲਾ?
ਮੇਰਾ ਨਾਮ ਗੁਰਜੀਤ ਕੌਰ ਹੈ ਜੀ।
ਕਿਹੜਾ ਮਹੱਲਾ ਹੈ?
ਅਮਰਪੁਰਾ ਬਸਤੀ, ਗਲੀ ਨੰਬਰ 3।
ਹਾਂਜੀ, ਕੀ ਸਮੱਸਿਆ ਕੀ ਹੈ?
ਸਮੱਸਿਆ ਤਾਂ ਸਾਨੂੰ ਆ ਕੋਈ ਬਿਮਾਰੀ ਹੈ, ਜਿਹੜਾ ਗੰਦਾ ਪਾਣੀ ਜਾਂਦਾ ਹੈ। ਸਾਡੀ ਕੋਈ ਸੁਣਾਈ ਨਹੀਂ ਹੁੰਦੀ। ਹੁਣ ਵੋਟਾਂ ਵਾਲੇ ਆਉਂਦੇ ਆ ਤੇ ਜਿਹੜੇ ਕਿਸੇ ਨੂੰ ਅਸੀਂ ਮਸਲਾ ਹੱਲ ਦੱਸਦੇ ਆ ਵੀ ਸਾਡਾ ਆਹ ਮਸਲਾ ਪਹਿਲਾਂ ਹੱਲ ਕਰੋ, ਅਸੀਂ ਵੋਟਾਂ ਪਾ ਦਾਂਗੇ। ਵੋਟਾਂ ਤਾਂ ਪਾਉਣਗੀਆਂ ਹੀ ਆ ਤੇ ਪਰ ਸਾਡੇ ਸੀਵਰ ਤਾਂ ਬੰਦ ਹੋਣੇ ਚਾਹੀਦੇ ਆ ਨਾ।
ਕਿੰਨਾ ਸਮਾਂ ਹੋ ਗਿਆ ਇਹਨੂੰ?
ਇਹਨਾਂ ਨੂੰ 6-7 ਮਹੀਨੇ ਹੋ ਗਏ ਜੀ। ਵਿੱਚੋਂ 2-3 ਦਿਨ ਸਹੀ ਚੱਲਦਾ ਹੈ, ਫਿਰ ਫਿਰ ਉਹੀ ਹਾਲ ਚੱਲਦਾ ਹੈ। ਤੇ ਤੁਹਾਨੂੰ ਪਤਾ ਵੀ ਸਾਡਾ ਇਹ ਜ਼ਰੂਰ ਮਸਲਾ ਹੱਲ ਹੋਣਾ ਚਾਹੀਦਾ, ਗਾਹਾਂ ਫਿਰ ਸੋਚਾਂਗੇ ਜੇ।
ਸਮੱਸਿਆ ਕਿੰਨੀ ਕੁ, ਬਦਬੂ ਕਿੰਨੀ ਕੁ ਆਉਂਦੀ ਹੈ?
ਬਹੁਤ ਆਉਂਦੀ ਹੈ ਜੀ। ਮੇਰੇ ਘਰ ਵਾਲੇ ਨੂੰ ਕੈਂਸਰ ਦੀ ਪ੍ਰੋਬਲਮ ਹੈ। ਆ ਹੁਣ ਤਾਂ ਕਹਿੰਦੇ ਆ ਵੀ ਆਸੇ-ਪਾਸੇ ਸਫਾਈ ਕਰੋ, ਪਰ ਆਪਦੀ ਤਾਂ ਅਸੀਂ ਘਰ ਦੀ ਤਾਂ ਰੱਖ ਲਾਂਗੇ ਤੇ ਆ ਜਿਹੜੇ ਗੇਟਾਂ ਅੱਗੇ ਆ, ਇਹ 24 ਘੰਟੇ ਸਾਡੇ ਬਿਮਾਰੀ ਹੈ। ਛੋਟੇ ਛੋਟੇ ਬੱਚੇ ਆ, ਕਿਸੇ ਨੂੰ ਉਲਟੀਆਂ ਲੱਗ ਗਈਆਂ, ਕਿਸੇ ਨੂੰ ਬੁਖਾਰ ਹੋ ਗਿਆ। ਪੂਰੀ ਗੰਦਗੀ ਹੈ, ਅੱਧੀ ਗੰਦਗੀ ਖਾਂਦੇ ਆ ਅਸੀਂ, ਅੰਦਰ ਤੱਕ ਸਾਡੇ ਬਦਬੂ ਜਾਂਦੀ ਹੈ ਜੀ।
ਹਾਂਜੀ, ਕੀ ਨਾਮ ਹੈ ਤੁਹਾਡਾ, ਕਿਹੜਾ ਮਹੱਲਾ ਜੀ?
ਵੀਰਪਾਲ ਕੌਰ ਜੀ, ਅਮਰਪੁਰਾ ਬਸਤੀ ਹੈ ਜੀ, ਗਲੀ ਨੰਬਰ 3 ਹੈ ਜੀ।
ਕੀ ਮਾਮਲਾ ਹੈ ਜੀ, ਤੁਸੀਂ ਇਕੱਠੇ ਹੋ ਨਾਰੇ?
ਇਹ ਸੀਵਰ ਦਾ ਮਾਮਲਾ ਹੈ ਜੀ। ਇਹ ਇੱਥੋਂ ਬਹੁਤ ਦਿਨਾਂ ਦਾ ਜੀ ਬੰਦ ਪਿਆ, ਮਹੀਨੇ ਹੀ ਹੋ ਗਿਆ ਜੀ। ਇੱਥੋਂ ਦੀ ਸਾਰਾ ਦਿਨ ਬੱਚੇ ਖੇਡਦੇ ਆ, ਵਿੱਚ ਡਿੱਗ ਵੀ ਜਾਂਦੇ ਨੇ ਜੀ। ਬਹੁਤ ਬੁਰੇ ਹਾਲ ਹੈ ਜੀ, ਕੋਈ ਸੁਣਵਾਈ ਨਹੀਂ ਹੋ ਰਹੀ ਜੀ।
ਕਿੰਨੇ ਮਹੀਨੇ ਹੋ ਗਏ ਇਹਨੂੰ?
ਇਹਨੂੰ 6-7 ਮਹੀਨੇ ਹੋ ਗਏ। 3-4 ਦਿਨ ਤਾਂ ਇਹ ਚੱਲਦਾ ਵਧੀਆ, ਫੇਰ ਫੇਰ ਉਹੀ ਹਾਲ ਹੋ ਜਾਂਦਾ ਜੀ।
ਐਮਸੀ ਨੂੰ ਮਿਲੇ ਹੋ ਕਦੇ ਇਸ ਸੰਬੰਧੀ?
ਹਾਂਜੀ, ਸਾਰਿਆਂ ਨੂੰ ਕਹਿ ਕੇ ਦੇਖ ਲਿਆ ਜੀ, ਕੋਈ ਸੁਣਵਾਈ ਨਹੀਂ ਹੋ ਰਹੀ, ਕੋਈ ਨਹੀਂ ਸੁਣਦਾ ਜੀ ਇੱਥੇ।
ਨਹੀਂ ਹੱਲ ਹੁੰਦਾ ਫਿਰ ਕੀ ਹੈ?
ਹਾਂਜੀ।
ਜੇ ਨਹੀਂ ਹੱਲ ਹੁੰਦਾ ਫਿਰ ਅਗਲਾ ਕਿਸ ਤਰ੍ਹਾਂ ਸੰਘਰਸ਼ ਹੋਊਗਾ?
ਹਾਂਜੀ, ਫਿਰ ਅਸੀਂ ਅੱਗੇ ਡੀਸੀ ਤੇ ਪੇਸ਼ ਹੋਵਾਂਗੇ ਜੀ, ਜੇ ਨਾ ਸਭ ਕੋਈ ਸੁਣਵਾਈ ਹੋਈ ਜੀ। ਅਸੀਂ ਵੀ ਸਾਰਿਆਂ ਨੂੰ ਕਹਿ ਕੇ ਦੇਖ ਲਿਆ, ਕੋਈ ਨਹੀਂ ਗੱਲ ਸੁਣਦਾ ਜੀ ਇੱਥੇ। ਇੱਥੇ 10 ਮਿੰਟ ਖੜ ਕੇ ਦੇਖਣ ਜੀ, ਇਹ ਪਤਾ ਆਪੇ ਲੱਗ ਜੂਗਾ ਜੀ ਫਿਰ ਕਿੰਨਾ ਔਖਾ ਜੀ ਇੱਥੇ ਖੜਨਾ।
ਕਿੰਨੀ ਬਦਬੂ ਦਾ ਆਉਂਦਾ ਹੈ?
ਬਹੁਤ ਜ਼ਿਆਦਾ ਗੰਦੀ ਬਦਬੂ ਆਉਂਦੀ ਹੈ ਜੀ ਇੱਥੇ।
ਘਰ ਹੈਗੀ, ਘਰ ਵੀ ਨੇੜੇ?
ਹਾਂਜੀ, ਘਰੇ ਅੰਦਰ ਤੱਕ ਵੀ ਸਾਡੇ ਜਾਂਦੀ ਹੈ ਜੀ।
ਕੂਲਰ ਹਵਾ ਖਿੱਚਦੇ ਨੇ।
ਹਾਂਜੀ, ਅੰਦਰ ਸਾਡੇ ਕੋਲ ਖੜਿਆ ਵੀ ਨਹੀਂ ਜਾਂਦਾ ਹੈਗਾ, ਇੰਨਾ ਜ਼ਿਆਦਾ ਮੁਸ਼ਕ ਆਉਂਦਾ ਜੀ।
ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ?
ਟੇਕ ਸਿੰਘ ਜੀ।
ਕਿਹੜਾ ਮਹੱਲਾ ਹੈ?
ਤੇ ਅਮਰਪੁਰਾ ਬਸਤੀ, ਗਲੀ ਨੰਬਰ 3 ਜੀ।
ਹਾਂਜੀ, ਕੀ ਮਾਮਲਾ ਹੈ ਜਿਹੜਾ?
ਤੇ ਐਂਟਰਪ੍ਰਾਈਜ਼ ਦੇ ਕੋਲੇ ਜੀ। ਤੇ ਇਹ ਮਾਮਲਾ ਜੀ ਦਸੰਬਰ ਤੋਂ ਚੱਲ ਰਿਹਾ ਸਾਡਾ। ਸੀਵਰ ਦਾ ਜਿਹੜਾ ਉਹ ਢੱਕਣ ਆ ਜੀ, ਇਹ ਲੀਕ ਹੋ ਰਿਹਾ ਹੈਗਾ ਜੀ, ਓਵਰਫਲੋ ਹੋ ਰਿਹਾ। ਇਹ ਮੋਟਰ ਨਹੀਂ ਚਲਾ ਰਹੇ ਉੱਥੋਂ, ਪਤਾ ਨਹੀਂ ਕੀ ਨਹੀਂ ਹੋ ਰਿਹਾ। ਤੇ ਅਸੀਂ ਉੱਥੇ ਨਗਰ ਨਿਗਮ ਦੇ ਵਿੱਚ ਚਾਰ ਦਫਾ ਜਾਏ ਹਾਂ ਤੇ ਕਿਸੇ ਨੇ ਸਾਡਾ ਕੋਈ ਮਸਲਾ ਹੱਲ ਨਹੀਂ ਕੀਤਾ। ਅਸੀਂ ਐਮਸੀ ਸਾਹਿਬ ਨੂੰ ਵੀ ਕਿਹਾ ਕਿੰਨੇ ਵਾਰੀ ਤੇ ਇਹ ਸਾਡਾ ਉਹੀ ਮਸਲਾ ਉਹੀ ਆ। ਤੇ ਬਿਮਾਰੀਆਂ ਫੈਲ ਰਹੀ ਜਾਂਦੀਆਂ। ਬੱਚੇ ਇੱਥੋਂ ਦੀ ਸਕੂਲ ਲੰਘਦੇ ਸੀ, ਹੁਣ ਤਾਂ ਛੁੱਟੀਆਂ ਹੋਈਆਂ ਨੇ ਚਲੋ, ਤੇ ਉਹ ਸਾਰੇ ਆਪਦੇ ਕਿਸੇ ਦਾ ਬਸਤਾ ਲਿਬੜ ਗਿਆ, ਕਿਸੇ ਦੇ ਕੱਪੜੇ ਲਿਬੜ ਗਏ, ਕਿਸੇ ਦੇ ਚੱਪਲਾਂ ਬੂਟ ਲਿਬੜ ਗਏ, ਉਹ ਸਾਰੇ ਬੱਚੇ ਵੀ ਉਹ ਹੋ ਕੇ ਜਾਂਦੇ ਜੀ। ਤੇ ਠੀਕ ਆ, ਸਾਡਾ ਇਹ ਕੋਈ ਮਸਲਾ ਕਿਸੇ ਨੇ ਹੱਲ ਨਹੀਂ ਕੀਤਾ ਅੱਜ ਤੱਕ ਤੇ ਸਾਨੂੰ 7-8 ਮਹੀਨੇ ਹੋ ਗਏ ਜੀ।
ਠੀਕ ਹੈ।
ਜੇ ਨਹੀਂ ਹੱਲ ਹੁੰਦਾ ਤਾਂ ਫਿਰ ਅਗਲਾ ਕਿਸ ਤਰ੍ਹਾਂ ਸੰਘਰਸ਼?
ਅਸੀਂ ਫਿਰ ਅੱਗੇ ਜੀ ਕਾਰਵਾਈ ਕਰਾਂਗੇ, ਡੀਸੀ ਸਾਹਿਬ ਕੋਲੇ ਜਾਵਾਂਗੇ ਹੁਣ। ਇਹ ਤੋਂ ਬਾਅਦ ਸਾਡਾ ਇਹ ਮਸਲਾ।
ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ, ਕਿਹੜਾ ਮਹੱਲਾ ਹੈ?
ਮੇਰਾ ਤਰਸੇਮ ਸਿੰਘ ਨਾਂ ਜੀ, ਅਮਰਪੁਰਾ ਬਸਤੀ 3 ਨੰਬਰ ਗਲੀ।
ਕੀ ਮਾਮਲਾ ਹੈ ਇੱਥੇ, ਕਿੰਨੇ ਦਾ ਪਾਣੀ?
ਇਹਦਾ ਸੀਵਰ ਦੇ ਪਾਣੀ ਦਾ ਮਾਮਲਾ ਜੀ। ਸੀਵਰ ਦਾ ਪਾਣੀ ਸਾਨੂੰ ਬਹੁਤ ਇਹ 6 ਮਹੀਨੇ ਹੋ ਗਏ ਚੱਲੀ ਜਾਂਦੇ ਨੂੰ, ਕੋਈ ਸਾਡੀ ਸੁਣਾਈ ਨਹੀਂ ਸੁਣੀ ਕਿਸੇ ਨੇ ਵੀ।
ਕੀ ਸਮੱਸਿਆ ਕੀ ਹੈ?
ਇਹ ਨਿੱਕੇ ਨਿੱਕੇ ਜਵਾਕ ਆ ਜੀ ਸਾਡੇ, ਬਿਮਾਰ ਹੁੰਦੇ ਨੇ, ਅਸੀਂ ਆਪ ਬਿਮਾਰ ਹੁੰਦੇ ਆ, ਬਦਬੂਆਂ ਮਾਰਦੀਆਂ ਇੱਥੇ।
ਕੰਪਲੀਟ ਕੀਤੀ ਕਿਸੇ ਸੀ?
ਕੰਪਲੇਂਟ ਇਹ ਹੁਣ ਜੋ ਸਾਰੇ ਐਮਸੀਆਰ ਕੇ ਬੇਦੀ ਲੰਘਦੇ ਆ, ਆਮ ਪਾਰਟੀ ਵਾਲੇ ਬੇਦੀ ਲੰਘਦੇ ਆ, ਹੁਣ ਕੰਪਲੇਂਟ ਕਿਹਦੇ ਕੋਲੇ ਕਰਕੇ? ਸਾਰੇ ਇਹਦੇ ਬੇਦੀ ਟੱਪ ਕੇ ਜਾਂਦੇ ਆ ਜੀ ਪਾਣੀ ਦੇ।
ਕਿੰਨੀ ਕੁ ਸਮੱਸਿਆ ਆ ਰਹੀ ਹੈ ਜੀ?
ਸਮੱਸਿਆ ਉਹ ਦੇਖ ਲਓ ਜੀ, ਉਹ ਧੁਰ ਤੱਕ ਪਾਣੀ ਖੜਾ। ਇੰਨੀ ਸਮੱਸਿਆ ਤੁਸੀਂ ਦੇਖ ਲਓ ਵੀ ਕਿੰਨੀ ਕੁ ਸਮੱਸਿਆ ਹੋ ਸਕਦੀ ਹੈ ਜੀ।